ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਆਪਣੀ ਵੀਡੀਓ ਦੇਖ ਰਹੇ ਆ ਤੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਆਪਾਂ ਤੁਹਾਡੇ ਨਾਲ Pr 131 variety ਤੇ ਸੁਪਰੀਮ 110, ਜਿਨ੍ਹਾਂ ਕਿਸਾਨ ਵੀਰਾਂ ਨੇ ਇਹ ਲਾਈ ਹੈ, ਅੱਜ ਤੁਹਾਨੂੰ ਆਪਾਂ ਇਹਦੀ ਡਿਟੇਲ ਦੱਸਾਂਗੇ ਵੀ ਆਪਾਂ ਇਹਨਾਂ ਦਾ ਗੋਭ ਵਿੱਚ ਆਉਣ ਦਾ ਟਾਈਮ ਕੀ ਹੈ, ਸਹੀ ਟਾਈਮ ਤੇ ਸਪਰੇਅ ਕਰਨ ਲੱਗੇ ਆਪਾਂ ਨੂੰ ਕਿਹੜੀ ਸਪਰੇਅ ਕਦੋਂ ਕਰਨੀ ਹੈ ਤੇ ਕਿਹੜੀ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਸਹੀ ਟਾਈਮ ਤੇ ਜੇ ਆਪਾਂ ਸਪਰੇਅ ਕਰੂਗੇ ਤਾਂ ਆਪਾਂ ਨੂੰ ਨਤੀਜੇ ਬਹੁਤ ਵਧੀਆ ਦੇਖਣ ਨੂੰ ਮਿਲਣਗੇ, ਝਾੜ ਦੇ ਵਿੱਚ ਵੀ ਵਾਧਾ ਹੋਊਗਾ। ਤੇ ਉਹਦੇ ਬਾਰੇ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਹਿਲੇ ਨੰਬਰ ਤੇ ਜੀ ਇਹ ਜਿਹੜੀ ਦੋ ਵੈਰਾਈਟੀ ਹੈ, ਇਹਨਾਂ ਦਾ ਜਿਹੜਾ ਗੋਭ ਵਿੱਚ ਆਉਣ ਦਾ ਸਮਾਂ ਹੈ ਉਹ ਤੁਸੀਂ 70 ਤੋਂ 75 ਦਿਨ ਦੇ ਵਿੱਚ ਵਿੱਚ ਇਹਨਾਂ ਦੇ ਵਿੱਚ ਗੋਭ ਬਣਨੀ ਸ਼ੁਰੂ ਹੋ ਜਾਂਦੀ ਹੈ। ਦੋਹਾਂ ਦਾ ਟਾਈਮ ਸੇਮ ਹੈ, ਇੱਕ ਦੋ ਦਿਨ ਅੱਗੇ ਪਿੱਛੇ ਹੋ ਸਕਦਾ। ਯਾਨੀ ਕਿ 70 ਦਿਨ ਤੋਂ ਆਪਣੇ ਝੋਨੇ ਦੇ ਵਿੱਚ ਤੁਸੀਂ ਦੇਖੋਗੇ ਛੋਟੀ ਜਿਹੀ ਮੁੰਜਰ ਬਣਨੀ ਸ਼ੁਰੂ ਹੋ ਜੂਗੀ। ਤੇ ਚੰਗੇ ਝਾੜ ਦੇ ਲਈ, ਯਾਨੀ ਕਿ ਦਾਣੇ ਦਾ ਵਜਨ ਭਾਰ ਵਧਾਉਣ ਦੇ ਲਈ, ਮੁੰਜਰ ਦਾ ਸਾਈਜ਼ ਵਧਾਉਣ ਦੇ ਲਈ ਤੇ ਦਾਣਿਆਂ ਦੀ ਗਿਣਤੀ ਵਧਾਉਣ ਦੇ ਲਈ ਜਿਹੜੀ ਆਪਾਂ ਤਾਕਤ ਵਾਲੀ ਸਪਰੇਅ ਕਰਦੇ ਆ, ਉਹਦਾ ਸਹੀ ਟਾਈਮ ਕੀ ਹੈ? ਜਿਹੜੀ ਤਾਕਤ ਵਾਲੇ ਆਪਾਂ ਕੋਈ ਵੀ ਆਪਾਂ ਸਪਰੇਅ ਕਰਨੀ ਹੈ, ਜਿਵੇਂ NPK ਹੋ ਗਿਆ 13045 ਤੇ ਬੋਰਨ ਹੋ ਗਿਆ 20%, ਇਹਦੀ ਮਾਤਰਾ ਆਪਾਂ 1 ਕਿਲੋ ਤੋਂ 1.5 ਕਿਲੋ ਲੈ ਸਕਦੇ ਆ NPK ਦੀ, ਤੇ ਬੋਰਨ ਆਪਾਂ ਲੈਣਾ ਹੈ ਜੀ 100 ਗ੍ਰਾਮ। ਤੇ ਇਹਦੀ ਜਿਹੜੀ ਆਪਾਂ ਸਪਰੇਅ ਕਰਨੀ ਹੈ ਉਹ ਕਰਨੀ ਆ ਆਪਾਂ 60 ਦਿਨ ਤੋਂ ਬਾਅਦ ਆਪਾਂ ਸਪਰੇਅ ਦੀ ਕਰ ਦੇਣੀ ਹੈ, ਯਾਨੀ ਕਿ 65 ਦਿਨ ਤੇ ਇਹਦੀ ਸਪਰੇਅ ਜ਼ਰੂਰ ਕਰੋ। ਤੁਹਾਨੂੰ ਝਾੜ ਦੇ ਵਿੱਚ ਬਹੁਤ ਵਧੀਆ ਨਤੀਜੇ ਮਿਲਣਗੇ, ਝਾੜ ਤੁਹਾਡਾ ਜ਼ਰੂਰ ਵਧੂਗਾ, ਕਿਉਂਕਿ ਇਹਨੇ ਤੁਹਾਡੇ ਝੋਨੇ ਦੀ ਘਾਟ, ਜਿਹੜੀ ਕਿਸੇ ਵੀ ਤੱਤ ਦੀ ਘਾਟ ਹੈ, ਬੋਰਨ ਨੇ ਆਪਣਾ ਕੰਮ ਕਰ ਦੇਣਾ ਹੈ ਤੇ NPK ਦੇ ਵਿੱਚ ਪੋਟਾਸ਼ ਹੁੰਦੀ ਹੈ ਤੇ ਉਹਨੇ ਆਪਣਾ ਰੋਲ ਨਿਭਾ ਦੇਣਾ ਹੈ। ਦਾਣਿਆਂ ਦੀ ਗਿਣਤੀ ਵਧੂਗੀ ਤੇ ਝਾੜ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਣਗੇ। ਤੇ ਅਗਲੀ ਗੱਲ ਜੀ ਸੁੰਡੀ ਵਾਲੀ, ਜਿਹੜਾ ਸੁੰਡੀ ਦੀ ਆਪਾਂ ਕੋਈ ਵੀ ਸਪਰੇਅ ਕਰਦੇ ਆ, ਪੱਤਾ ਲਵੇਟ ਜਾਂ ਗੋਹ ਦੀ ਸੁੰਡੀ ਤੋਂ, ਉਹਦੀ ਸਪਰੇਅ ਕਰਨ ਦਾ ਸਹੀ ਟਾਈਮ ਕੀ ਹੈ? ਬਹੁਤ ਕਿਸਾਨ ਵੀਰ ਨਸਾਰੇ ਸਮੇਂ ਜਦੋਂ ਨਸਾਰਾ ਹੋ ਜਾਂਦਾ ਹੈ 50% ਜਾਂ ਨਸਾਰਾ ਸ਼ੁਰੂ ਹੋ ਜਾਂਦਾ ਹੈ, ਫਿਰ ਉਹਦੀ ਸਪਰੇਅ ਕਰਦੇ ਆ। ਸੁੰਡੀ ਵਾਲੀ ਹਮੇਸ਼ਾ ਕੋਈ ਵੀ ਤੁਸੀਂ ਸਪਰੇਅ ਕਰਦੇ ਹੋ, ਉਹ ਪਹਿਲਾ ਲੋੜ ਹੁੰਦੀ ਹੈ ਜਦੋਂ ਗੋਹ ਬਣਨੀ ਸ਼ੁਰੂ ਹੋ ਗਈ, ਮਤਲਬ 70 ਤੋਂ 75 ਦਿਨ ਦੇ ਵਿੱਚ ਵਿੱਚ ਸੁੰਡੀ ਦੀ ਸਪਰੇਅ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਬਾਅਦ ਦੇ ਵਿੱਚ ਸਪਰੇਅ ਕਰੂਗੇ ਕੋਈ ਫਾਇਦਾ ਨਹੀਂ ਹੋਣਾ। ਜਿਹੜੀ ਸੁੰਡੀ ਨੇ ਨੁਕਸਾਨ ਕਰਨਾ ਹੈ ਮੁੰਜਰ ਨੂੰ, ਚਿੱਟੀਆਂ ਮੁੰਜਰਾਂ ਤੁਹਾਡੇ ਖੇਤ ਦੇ ਵਿੱਚ ਨਿਕਲ ਹੀ ਆਉਣੀਆਂ ਹੈ। ਇਸ ਕਰਕੇ ਸੁੰਡੀ ਵਾਲੀ ਸਪਰੇਅ ਦਾ ਸਮਾਂ ਹੈ ਜਿਹੜਾ ਉਹ ਹੈਗਾ ਜੀ 70 ਤੋਂ 75 ਦਿਨ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ।
ਤੇ ਕੋਸ਼ਿਸ਼ ਕਰਿਆ ਕਰੋ ਐਨੇ ਘੋਲ ਨਾ ਬਣਾਇਆ ਕਰੋ, ਕੱਲੀ ਕੱਲੀ ਸਪਰੇਅ ਕਰਨ ਦੇ ਤੁਹਾਨੂੰ ਵਧੀਆ ਨਤੀਜੇ ਮਿਲਣਗੇ। ਜਿਹੜਾ ਸਹੀ ਟਾਈਮ ਹੈ ਉਹ ਸਮੇਂ 'ਤੇ ਸਪਰੇਅ ਕਰੇ ਕਰੋ। ਤੇ ਅਗਲੀ ਗੱਲ ਜੀ ਫੰਗੀਸਾਈਡ ਤੇ ਤੇਲੇ ਦੀ, ਇਹਦੀ ਲੋੜ ਕਦ ਹੁੰਦੀ ਹੈ? ਅੱਧੇ ਕਿਸਾਨ ਵੀਰ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਆ। ਪਹਿਲਾਂ ਆਪਾਂ ਨੂੰ ਕੋਈ ਤੇਲੇ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ ਸਪਰੇਅ ਦੀ। ਜਿਹੜਾ ਇਹਦਾ ਸਹੀ ਟਾਈਮ ਹੈ, ਜਦੋਂ ਆਪਣੀ ਜੀਰੀ ਨੇ ਨਸਾਰਾ ਸ਼ੁਰੂ ਕਰਤਾ, ਜਦੋਂ ਮੰਨ ਕੇ ਚੱਲੋ ਤੁਹਾਡੇ ਖੇਤ ਦੇ ਵਿੱਚ ਕੋਈ ਕੋਈ ਬੱਲੀ ਦਿਖਣੀ ਸਟਾਰਟ ਹੋਊਗੀ, ਉਹ ਸਮੇਂ ਫੰਗੀਸਾਈਡ ਤੇ ਤੇਲੇ ਦੀ ਸਪਰੇਅ ਜ਼ਰੂਰ ਕਰੋ। ਕਿਉਂਕਿ ਜੇ ਤੁਸੀਂ ਨਸਾਰੇ ਤੋਂ ਬਾਅਦ ਕਰੋਗੇ ਫਿਰ ਵੀ, ਕਿਉਂਕਿ ਆਹੀ ਇੱਕ ਟਾਈਮ ਹੁੰਦਾ ਏ ਜਦੋਂ ਨਸਾਰਾ ਹੁੰਦਾ ਏ, ਕੋਈ ਵੀ ਬਿਮਾਰੀ ਦਾ ਜੇ ਅਟੈਕ ਹੁੰਦਾ ਏ ਤਾਂ ਸਿੱਧਾ ਆਪਣੇ ਝਾੜ ਪਰ ਅਸਰ ਪਊਗਾ। ਤੇ ਕੋਸ਼ਿਸ਼ ਕਰਿਆ ਕਰੋ ਵੀ ਸਪਰੇਅ ਜਿਹੜਾ ਤੁਹਾਨੂੰ ਮੈਂ ਟਾਈਮ ਦੱਸਿਆ ਵੀ ਸਹੀ ਟਾਈਮ 'ਤੇ ਹੋ ਜਾਣ, ਕੱਲੀ ਕੱਲੀ ਸਪਰੇਅ ਕਰੇ ਕਰੋ। ਕਿਉਂਕਿ ਜੇ ਆਪਾਂ ਜ਼ਿਆਦਾ ਮਿਕਸ ਕਰਦੇ ਆ, ਘੋਲ ਬਣਾਉਂਦੇ ਆ, ਤਾਂ ਆਪਾਂ ਨੂੰ ਨਤੀਜੇ ਸਪਰੇਹਾਂ ਦੇ ਘੱਟ ਮਿਲਦੇ ਆ ਦੇਖਣ ਨੂੰ। ਤੇ 150 ਲੀਟਰ ਪਾਣੀ ਦੀ ਵਰਤੋਂ ਜ਼ਰੂਰ ਕਰੇ ਕਰੋ ਸਪਰੇਅ ਕਰਨ ਲੱਗੇ। ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।